ਕਣਕ ਦੀ ਹਰ ਸਾਲ ਕੋਈ ਨਾ ਕੋਈ ਨਵੀਂ ਕਿਸਮ ਆਉਂਦੀ ਰਹਿੰਦੀ ਹੈ। ਪਿਛਲੇ ਸਾਲਾਂ ਦੇ ਵਿੱਚ ਤਾਂ ਦੋ ਦੋ ਤਿੰਨ ਤਿੰਨ ਕਿਸਮਾਂ ਵੀ ਕਣਕ ਦੀਆਂ ਆਉਂਦੀਆਂ ਰਹੀਆਂ ਨੇ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵੱਲੋਂ ਵੀ ਕੋਈ ਨਾ ਕੋਈ ਕਿਸਮ ਤਕਰੀਬਨ ਹਰ ਸਾਲ ਕਿਸਾਨਾਂ ਦੇ ਲਈ ਰਿਲੀਜ਼ ਕੀਤੀ ਜਾਂਦੀ ਰਹਿੰਦੀ ਹੈ। ਇਸੇ ਤਰ੍ਹਾਂ ਭਾਰਤੀ ਕਣਕ ਅਤੇ ਜੌਂ ਖੋਜ ਕੇਂਦਰ ਕਰਨਾਲ ਦੇ ਵੱਲੋਂ ਵੀ ਕੋਈ ਨਾ ਕੋਈ ਕਿਸਮ ਤਕਰੀਬਨ ਹਰ ਸਾਲ ਜਿਹੜੀ ਰਿਲੀਜ਼ ਕੀਤੀ ਜਾਂਦੀ ਰਹਿੰਦੀ ਹੈ। ਅਤੇ ਇਸ ਲਈ ਕਣਕ ਦੀਆਂ ਕਾਫੀ ਸਾਰੀਆਂ ਜਿਹੜੀਆਂ ਕਿਸਮਾਂ ਹੋਣ ਕਰਕੇ ਜ਼ਿਮੀਂਦਾਰਾਂ ਨੂੰ ਕਈ ਵਾਰੀ ਸਮਝ ਨਹੀਂ ਆਉਂਦੀ ਕਿ ਕਿਹੜੀ ਕਿਸਮ ਆਪਾਂ ਬੀਜੀਏ ਅਤੇ ਕਿਹੜੀ ਕਿਸਮ ਛੱਡੀਏ। ਹਰ ਸਾਲ ਨਵੀਂ ਕਿਸਮ ਵੱਡੇ ਰਕਬੇ ਦੇ ਵਿੱਚ ਬੀਜਣੀ ਕਈ ਵਾਰੀ ਗਲਤ ਫੈਸਲਾ ਸਾਬਤ ਹੋ ਜਾਂਦਾ ਅਤੇ ਨੁਕਸਾਨ ਹੋ ਜਾਂਦਾ, ਕਈ ਵਾਰੀ ਝਾੜ ਘੱਟ ਜਾਂਦਾ। ਅਤੇ ਇਸ ਲਈ ਜਿਹੜੀ ਕਿਸਮ ਦੋ ਤਿੰਨ ਸਾਲ ਕਿਸਾਨਾਂ ਦੇ ਖੇਤਾਂ ਦੇ ਵਿੱਚ, ਟਰਾਇਲਾਂ ਦੇ ਵਿੱਚ ਵਧੀਆ ਫਿੱਟ ਬੈਠੇ, ਚੰਗੀ ਆਵੇ, ਉਹ ਕਿਸਮ ਹੀ ਆਪਾਂ ਨੂੰ ਬੀਜਣੀ ਚਾਹੀਦੀ ਹੈ। ਇੱਥੇ ਆਪਾਂ ਤੁਹਾਨੂੰ ਪੰਜ ਕਿਸਮਾਂ ਦੇ ਬਾਰੇ ਗੱਲਬਾਤ ਕਰਾਂਗੇ ਜਿਹੜੀਆਂ ਪਿਛਲੇ ਸਾਲਾਂ ਦੇ ਵਿੱਚ ਕਿਸਾਨਾਂ ਦੇ ਖੇਤਾਂ ਦੇ ਵਿੱਚ, ਟਰਾਇਲਾਂ ਦੇ ਵਿੱਚ ਬਹੁਤ ਵਧੀਆ ਪ੍ਰਦਰਸ਼ਨ ਕਰਿਆ ਉਹਨਾਂ ਨੇ ਅਤੇ ਝਾੜ ਵੀ ਸੱਠ ਤੋਂ ਸੱਤਰ ਮਣ ਤੱਕ ਇਹਨਾਂ ਕਿਸਮਾਂ ਦਾ ਆਉਂਦਾ ਰਿਹਾ। ਤਾਂ ਬਈ ਸਭ ਤੋਂ ਪਹਿਲਾਂ ਤਾਂ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਹਾਂ ਜਗਜੀਵਨ ਸਿੰਘ ਜਵੰਦਾ ਅਤੇ ਤੁਸੀਂ ਜੁੜੇ ਹੋ YouTube channel junction ਖੇਤੀਬਾੜੀ ਦੇ ਨਾਲ। ਜੋ ਵੀ ਕੋਈ ਕਿਸਾਨ ਵੀਰ ਚੈਨਲ ਤੇ ਨਵੇਂ ਆਏ ਨੇ, ਪਹਿਲੀ ਵਾਰੀ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਨੇ। ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ ਤਾਂ ਕਿ ਆਉਣ ਵਾਲੀ ਕੋਈ ਵੀ ਅਪਡੇਟ ਉਹਦੀ ਜਾਣਕਾਰੀ ਤੁਹਾਨੂੰ ਮਿਲਦੀ ਰਹੇ, ਤੁਹਾਡੇ ਤੱਕ ਵੀਡੀਓ ਪਹੁੰਚਦੀ ਰਹੇ। ਕਿਸਾਨ ਦੋਸਤੋ, ਕਿਸਮਾਂ ਬਹੁਤ ਨੇ ਕਣਕ ਦੀਆਂ, ਪਰ ਆਪਾਂ ਸਿਰਫ ਪੰਜ ਕਿਸਮਾਂ ਦੇ ਬਾਰੇ ਹੀ ਇੱਥੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਕਿਸਮ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਪੀ ਵੀ ਡਬਲਯੂ ਅੱਠ ਸੌ ਛੱਬੀ ਦੇ ਬਾਰੇ ਗੱਲਬਾਤ ਕਰਾਂਗੇ। ਇਹ ਦੋ ਤਿੰਨ ਸਾਲ ਪਹਿਲਾਂ ਰਿਲੀਜ਼ ਕੀਤੀ ਗਈ ਸੀਗੀ, ਦੋ ਹਜ਼ਾਰ ਬਾਈ ਦੇ ਵਿੱਚ ਤਕਰੀਬਨ ਇਹ ਕਿਸਮ ਰਿਲੀਜ਼ ਕੀਤੀ ਗਈ ਸੀ। ਚੰਗੇ ਵਧੀਆ ਝਾੜ ਵਾਲੀ ਕਿਸਮ ਹੈ, ਜ਼ਿਮੀਂਦਾਰਾਂ ਦੇ ਖੇਤਾਂ ਦੇ ਵਿੱਚ ਬਹੁਤ ਵਧੀਆ ਪ੍ਰਦਰਸ਼ਨ ਇਹਨੇ ਕੀਤਾ, ਚੰਗੇ ਰਿਜ਼ਲਟ ਇਹਦੇ ਆਏ ਨੇ। ਐਵਰੇਜ ਝਾੜ ਯੂਨੀਵਰਸਿਟੀ ਚੌਵੀ ਕੁਇੰਟਲ ਦੱਸਦੀ ਹੈ ਇਹਦਾ। ਪਿਛਲੇ ਸਾਲ ਜ਼ਿਮੀਂਦਾਰਾਂ ਦੇ ਖੇਤਾਂ ਵਿੱਚ ਛੱਬੀ ਸਤਾਈ ਕੁਇੰਟਲ ਤੱਕ ਵੀ ਇਹ ਕਿਸਮ ਨੇ ਝਾੜ ਦਿੱਤਾ, ਕਿਉਂਕਿ ਪਿਛਲੇ ਸਾਲ ਮੌਸਮ ਕਣਕ ਦੇ ਅਨੁਕੂਲ ਸੀ, ਮੌਸਮ ਵਧੀਆ ਸੀਗਾ ਅਤੇ ਝਾੜ ਬਹੁਤ ਵਧੀਆ ਆਏ ਸੀ। ਕੱਦ ਦੀ ਗੱਲ ਕਰੀਏ, ਕੱਦ ਇਹਦਾ ਕੋਈ ਜ਼ਿਆਦਾ ਕੱਦ ਨਹੀਂ ਹੈਗਾ, ਸੌ ਸੈਂਟੀਮੀਟਰ ਇਹਦਾ ਕੱਦ ਆ ਅਤੇ ਪੱਕਣ ਦੇ ਵਿੱਚ ਇਹ ਇੱਕ ਸੌ ਅਠਤਾਲੀ ਦਿਨ ਲੈਂਦੀ ਹੈ। ਪੀਲੀ ਕੁੰਗੀ ਅਤੇ ਭੂਰੀ ਕੁੰਗੀ ਦਾ ਮੁਕਾਬਲਾ ਕਰਨ ਦੇ ਵਿੱਚ ਦਰਮਿਆਨੀ ਸਮਰੱਥਾ ਰੱਖਦੀ ਆ, ਸਮਰੱਥਾ ਰੱਖਦੀ ਆ ਪਰ ਦਰਮਿਆਨੀ ਸਮਰੱਥਾ ਰੱਖਦੀ ਆ। ਪੱਚੀ ਨਵੰਬਰ ਤੱਕ ਵੀ ਕਿਸਾਨਾਂ ਦੇ ਖੇਤਾਂ ਦੇ ਵਿੱਚ ਜਿਹੜਾ ਝਾੜ ਇਹਦਾ ਪਿਛਲੇ ਸਾਲਾਂ 'ਚ ਵਧੀਆ ਰਿਹਾ। ਅੱਗੇ ਗੱਲ ਕਰਦੇ ਹਾਂ, ਕਣਕ ਦੀ ਇੱਕ ਹੋਰ ਬਹੁਤ ਵਧੀਆ ਕਿਸਮ ਹੈ ਡੀ ਬੀ ਡਬਲਯੂ ਤਿੰਨ ਸੌ ਸਤਾਈ।
ਇਹ ਕਿਸਮ ਭਾਰਤੀ ਕਣਕ ਖੋਜ ਕੇਂਦਰ ਕਰਨਾਲ ਦੇ ਵੱਲੋਂ ਦੋ ਸਾਲ ਪਹਿਲਾਂ ਤਕਰੀਬਨ ਇਹ ਰਿਲੀਜ਼ ਕੀਤੀ ਗਈ ਸੀ। ਪੰਜਾਬ ਦੇ ਵਿੱਚ ਪਿਛਲੇ ਸਾਲ ਕਾਫੀ ਏਰੀਏ ਦੇ ਵਿੱਚ ਜ਼ਿਮੀਂਦਾਰਾਂ ਨੇ ਇਹ ਕਿਸਮ ਦੀ ਬਿਜਾਈ ਕੀਤੀ ਸੀ ਅਤੇ ਪੰਜਾਬ ਦੇ ਵਿੱਚੋਂ ਹੀ ਇੱਕ ਜ਼ਿਮੀਂਦਾਰ ਦੇ ਵੱਲੋਂ ਸਭ ਤੋਂ ਵੱਧ ਝਾੜ ਤੇਤੀ ਕੁਇੰਟਲ ਲੈ ਕੇ ਇਹਦਾ ਰਿਕਾਰਡ ਕਾਇਮ ਕੀਤਾ ਸੀ ਅਤੇ ਸੰਸਥਾ ਦੇ ਵੱਲੋਂ ਉਹ ਕਿਸਾਨ ਨੂੰ ਸਨਮਾਨਿਤ ਵੀ ਕੀਤਾ ਗਿਆ। ਚਲੋ ਕੁੱਲ ਮਿਲਾ ਕੇ ਆਪਾਂ ਗੱਲ ਕਰਦੇ ਹਾਂ ਵੀ ਇਹ ਜਿਹੜੀ ਕਿਸਮ ਬਹੁਤ ਵਧੀਆ ਕਿਸਮ ਹੈ, ਪੰਜਾਬ ਦੇ ਵਿੱਚ ਬਿਜਾਈ ਦੇ ਲਈ ਬਹੁਤ ਵਧੀਆ ਚੰਗੇ ਇਹਦੇ ਰਿਜ਼ਲਟ ਨੇ। ਪਿਛਲੇ ਸਾਲ ਜ਼ਿਮੀਂਦਾਰਾਂ ਦੇ ਖੇਤਾਂ ਦੇ ਵਿੱਚ ਸਤਾਈ ਅਠਾਈ ਕੁਇੰਟਲ ਤੱਕ ਇਹ ਕਿਸਮ ਨੇ ਝਾੜ ਦਿੱਤਾ ਅਤੇ ਲੰਮੇ ਸਮੇਂ ਵਾਲੀ ਕਿਸਮ ਹੈ, ਲੌਂਗ ਡਿਊਰੇਸ਼ਨ ਕਿਸਮ ਹੈ, ਪੱਕਣ ਦੇ ਵਿੱਚ ਇੱਕ ਸੌ ਪਚਵੰਜਾ ਦਿਨ ਤੱਕ ਇਹ ਲੈ ਜਾਂਦੀ ਹੈ। ਹਾਈਟ ਇੱਕ ਸੌ ਇੱਕ ਸੈਂਟੀਮੀਟਰ ਤੱਕ ਇਹਦੀ ਹੁੰਦੀ ਹੈ, ਜ਼ਿਆਦਾ ਹਾਈਟ ਤਾਂ ਨਹੀਂ ਹੈਗੀ, ਪਰ ਇੱਕ ਗੱਲ ਆ ਵੀ ਜ਼ਿਆਦਾ ਗਰਮੀ ਦੇ ਵਿੱਚ ਵੀ ਇਹ ਕਿਸਮ ਵੱਧ ਝਾੜ ਦੇਣ ਦੀ ਸਮਰੱਥਾ ਰੱਖਦੀ ਆ। ਕਈ ਵਾਰੀ ਟੈਂਪਰੇਚਰ ਜ਼ਿਆਦਾ ਹੋ ਜਾਂਦੇ ਨੇ। ਅਗਲੀ ਕਿਸਮ ਦੀ ਆਪਾਂ ਗੱਲ ਕਰਦੇ ਹਾਂ ਡੀ ਵੀ ਡਬਲਯੂ ਤਿੰਨ ਸੌ ਬਹੱਤਰ। ਇਹ ਕਿਸਮ ਨੇ ਜ਼ਿਮੀਂਦਾਰਾਂ ਦੇ ਖੇਤਾਂ ਦੇ ਵਿੱਚ ਬਹੁਤ ਵਧੀਆ ਪ੍ਰਦਰਸ਼ਨ ਕੀਤਾ, ਚੰਗਾ ਝਾੜ ਦਿੱਤਾ। ਜ਼ਿਮੀਂਦਾਰਾਂ ਦੇ ਵੱਲੋਂ ਕਾਫੀ ਇਹਦੀ ਸਰਾਹਨਾ ਕੀਤੀ ਗਈ। ਭਾਵੇਂ ਤਿੰਨ ਸੌ ਸੱਤਰ, ਤਿੰਨ ਸੌ ਇਕਹੱਤਰ ਕਿਸਮਾਂ ਵੀ ਇਹਦੇ ਨਾਲ ਹੀ ਆਈਆਂ, ਪਰ ਜ਼ਿਮੀਂਦਾਰਾਂ ਦਾ ਜੇ ਫੀਡਬੈਕ ਦੇਖੀਏ ਤਾਂ ਤਿੰਨ ਸੌ ਬਹੱਤਰ ਦੇ ਪ੍ਰਤੀ ਵਧੀਆ ਆਇਆ ਸੀਗਾ ਅਤੇ ਛੱਬੀ ਸਤਾਈ ਕੁਇੰਟਲ ਤੱਕ ਝਾੜ ਜਿਹੜਾ ਜ਼ਿਮੀਂਦਾਰਾਂ ਦੇ ਖੇਤਾਂ ਦੇ ਵਿੱਚ ਇਹਨੇ ਦਿੱਤਾ। ਲੌਂਗ ਡਿਊਰੇਸ਼ਨ ਵਾਲੀ ਇਹ ਵੀ ਵੈਰਾਈਟੀ ਆ, ਪੱਕਣ ਦੇ ਵਾਸਤੇ ਇੱਕ ਸੌ ਇਕਵੰਜਾ ਦਿਨ ਤੱਕ ਇਹ ਲੈ ਜਾਂਦੀ ਹੈ। ਅਤੇ ਇਹ ਕਿਸਮ ਦੀ ਇੱਕ ਹੋਰ ਖਾਸੀਅਤ ਇਹ ਆ ਵੀ ਇਹ ਕਿਸਮ ਢਹਿੰਦੀ ਘੱਟ ਹੈ, ਢਹਿੰਦੀ ਨਹੀਂ ਹੈਗੀ ਇਹ ਕਿਸਮ, ਕਿਉਂਕਿ ਇਹਦਾ ਜਿਹੜਾ ਕੱਦ ਘੱਟ ਹੈ, ਛਿਆਨਵੇਂ ਸੈਂਟੀਮੀਟਰ ਤੱਕ ਇਹਦਾ ਕੱਦ ਹੈ। ਛੋਟਾ ਕੱਦ ਹੋਣ ਕਰਕੇ ਇਹ ਢਹਿੰਦੀ ਨਹੀਂ। ਹੁਣ ਜਿਹੜੇ ਜ਼ਿਮੀਂਦਾਰਾਂ ਨੂੰ ਤੂੜੀ ਦੀ ਘੱਟ ਜ਼ਰੂਰਤ ਹੈ ਅਤੇ ਉਹ ਚਾਹੁੰਦੇ ਨੇ ਵੀ ਝਾੜ ਹੀ ਵਧੀਆ ਹੋਵੇ, ਤਾਂ ਉਹ ਜ਼ਿਮੀਂਦਾਰ ਇਹ ਕਿਸਮ ਨੂੰ ਬੀਜ ਸਕਦੇ ਨੇ, ਲਾ ਸਕਦੇ ਨੇ। ਬਹੁਤੇ ਜ਼ਿਮੀਂਦਾਰ ਇਸ ਤਰ੍ਹਾਂ ਦੇ ਹੀ ਲਾਉਂਦੇ ਨੇ। ਅਗਲੀ ਗੱਲ ਕਰਦੇ ਹਾਂ ਇੱਕ ਹੋਰ ਬਹੁਤ ਵਧੀਆ ਕਿਸਮ, ਜਿਹੜੀ ਕਿ ਵੱਧ ਤਾਪਮਾਨ ਦੇ ਵਿੱਚ ਵੀ ਬਹੁਤ ਵਧੀਆ ਝਾੜ ਦਿੰਦੀ ਰਹੀ ਆ ਅਤੇ ਡਿੱਗਣ ਦੀ ਸਮੱਸਿਆ ਵੀ ਇਹਦੇ ਵਿੱਚ ਕਾਫੀ ਘੱਟ ਹੈ। ਇਹ ਕਿਸਮ ਹੈ ਜੀ ਐਚ ਡੀ ਤੇਤੀ ਪਚਾਸੀ। ਇਹ ਕਿਸਮ ਏ I R I ਦੇ ਵੱਲੋਂ ਰਿਲੀਜ਼ ਕੀਤੀ ਗਈ ਸੀਗੀ। ਇਹ ਕਿਸਮ ਦੀ ਜਿਹੜੀ ਹਾਈਟ ਅਠਾਨਵੇਂ ਸੈਂਟੀਮੀਟਰ ਹੈ। ਪੀਲੀ ਕੁੰਗੀ ਅਤੇ ਭੂਰੀ ਕੁੰਗੀ ਦੇ ਪ੍ਰਤੀ ਬਹੁਤ ਵਧੀਆ ਇਹਦੇ ਵਿੱਚ ਸਹਿਣਸ਼ੀਲਤਾ ਹੈ, ਘੱਟ ਲੱਗਦੀ ਹੈ ਇਹਨੂੰ ਪੀਲੀ ਕੁੰਗੀ। ਪੱਕਣ ਦੇ ਵਿੱਚ ਇਹ ਇੱਕ ਸੌ ਛਿਆਲੀ ਦਿਨ ਲੈਂਦੀ ਹੈ। ਪੰਜਾਬ ਦੇ ਵਿੱਚ ਭਾਵੇਂ ਇਹ ਕਿਸਮ ਬਹੁਤ ਜ਼ਿਆਦਾ ਪ੍ਰਚਲਿਤ ਨਹੀਂ ਹੋਈ, ਜ਼ਿਮੀਂਦਾਰਾਂ ਦੇ ਵਿੱਚ ਜ਼ਿਆਦਾ ਪ੍ਰਚਲਿਤ ਨਹੀਂ ਹੋਈ, ਪਰ ਜਿਹੜੇ ਜ਼ਿਮੀਂਦਾਰ ਇਹ ਕਿਸਮ ਨੂੰ ਲਾਉਂਦੇ ਨੇ, ਉਹ ਕਿਸਮ ਉਹ ਜ਼ਿਮੀਂਦਾਰ ਇਹਦੇ ਬਹੁਤ ਵਧੀਆ ਰਿਜ਼ਲਟ ਦੱਸਦੇ ਨੇ, ਚੰਗੇ ਝਾੜ ਵਾਲੀ ਕਿਸਮ ਉਹ ਦੱਸਦੇ ਨੇ ਵੀ ਚੰਗਾ ਝਾੜ ਇਹਦਾ ਆਉਂਦਾ। ਅੱਗੇ ਗੱਲ ਕਰਦੇ ਹਾਂ ਇੱਕ ਹੋਰ ਕਿਸਮ, ਜੋ ਕਿ ਪ੍ਰਾਈਵੇਟ ਕੰਪਨੀ ਦੀ ਕਿਸਮ ਹੈ ਅਤੇ ਇਹ ਕੰਪਨੀ ਦੇ ਵੱਲੋਂ ਹੋਰ ਵੀ ਕਈ ਕਣਕ ਦੀਆਂ ਕਿਸਮਾਂ ਪਹਿਲਾਂ ਜਿਹੜੀਆਂ ਜ਼ਿਮੀਂਦਾਰਾਂ ਨੂੰ ਦਿੱਤੀਆਂ ਗਈਆਂ ਨੇ, ਵਧੀਆ ਕਿਸਮਾਂ ਚੱਲੀਆਂ ਨੇ, ਉਹਨਾਂ ਦਾ ਰਿਜ਼ਲਟ ਵਧੀਆ ਸੀਗੇ। ਇਹ ਕਿਸਮ ਹੈ ਜੀ ਸੁਪਰ ਦੋ ਸੌ ਬਹੱਤਰ, ਸ੍ਰੀ ਰਾਮ ਦੋ ਸੌ ਬਹੱਤਰ ਸ੍ਰੀ ਰਾਮ ਕੰਪਨੀ ਦੇ ਵੱਲੋਂ ਇਹਨੂੰ ਤਿਆਰ ਕੀਤਾ ਜਾਂਦਾ। ਪਹਿਲਾਂ ਸ੍ਰੀ ਰਾਮ ਦੋ ਸੌ ਬਹੱਤਰ ਆਉਂਦੀ ਸੀ, ਫਿਰ ਉਹਦੇ ਵਿੱਚ ਕੁਛ ਨਾ ਕੁਝ ਇਹਨਾਂ ਨੇ ਸੋਧ ਕਰਕੇ ਕੰਪਨੀ ਨੇ ਤੇ ਉਹਦੇ ਵਿੱਚ ਸੁਧਾਰ ਕੀਤਾ। ਹੁਣ ਸੁਪਰ ਸ੍ਰੀ ਰਾਮ ਦੋ ਸੌ ਬਹੱਤਰ ਦੇ ਨਾਮ ਤੇ ਇਹ ਕਿਸਮ ਜਿਹੜੀ ਆਉਂਦੀ ਹੈ ਤੇ ਇਹ ਕਿਸਮ ਜ਼ਿਮੀਂਦਾਰਾਂ ਦੇ ਖੇਤਾਂ ਦੇ ਵਿੱਚ ਕਾਫੀ ਵਧੀਆ ਪ੍ਰਦਰਸ਼ਨ ਕਰਦੀ ਰਹੀ ਹੈ। ਸਤਾਈ ਅਠਾਈ ਕੁਇੰਟਲ ਤੱਕ ਝਾੜ ਜ਼ਿਮੀਂਦਾਰਾਂ ਦੇ ਖੇਤਾਂ 'ਚ ਇਹਦਾ ਆਇਆ ਅਤੇ ਵੱਧ ਗਰਮੀ ਦੇ ਵਿੱਚ ਵੀ, ਜਿਹੜੀ ਵੱਡੀ ਉਹ ਹੈ ਨਾ, ਜਦੋਂ ਜ਼ਿਆਦਾ ਟੈਂਪਰੇਚਰ ਹੁੰਦਾ ਉਸ ਵੇਲੇ ਵੀ ਇਹਦਾ ਚੰਗਾ ਝਾੜ ਆ ਜਾਂਦਾ। ਪੀਲੀ ਕੁੰਗੀ ਅਤੇ ਭੂਰੀ ਕੁੰਗੀ ਦੇ ਪ੍ਰਤੀ ਇਹਦੇ ਵਿੱਚ ਵਧੀਆ ਸਹਿਣਸ਼ੀਲਤਾ ਪਰ ਆ ਜਾਂਦੀ ਹੈ, ਸਪਰੇਅ ਇਹਦੇ ਤੇ ਕਰਨੀ ਪੈਂਦੀ ਆ, ਪਰ ਕਾਫੀ ਸਹਿਣਸ਼ੀਲਤਾ ਰੱਖਦੀ ਆ। ਹਾਈਟ ਦੀ ਗੱਲ ਕਰੀਏ ਨੜਿਨਵੇਂ ਸੈਂਟੀਮੀਟਰ, ਨੜਿਨਵੇਂ ਸੈਂਟੀਮੀਟਰ ਦੇ ਲਗਭਗ ਇਹ ਲੰਮੀ ਹੁੰਦੀ ਆ। ਲੰਮੇ ਸਮੇਂ ਦੀ ਕਿਸਮ ਭਾਵੇਂ ਇਹ ਹੈਗੀ ਆ, ਪਰ ਪੱਚੀ ਨਵੰਬਰ ਤੱਕ ਇਹਨੂੰ ਆਪਾਂ ਬੀਜ ਸਕਦੇ ਹਾਂ। ਤਾਂ ਬਈ ਦੋਸਤੋ, ਇਹ ਸਾਰੀਆਂ ਪੰਜੇ ਦੀਆਂ ਪੰਜੇ ਕਿਸਮਾਂ ਸਮੇਂ ਸਿਰ ਬਿਜਾਈ ਦੇ ਲਈ ਬਹੁਤ ਵਧੀਆ ਨੇ। ਪੱਚੀ ਅਕਤੂਬਰ ਤੋਂ ਲੈ ਕੇ ਵੀਹ ਪੱਚੀ ਨਵੰਬਰ ਤੱਕ ਬੀਜ ਸਕਦੇ ਹਾਂ ਇਹਨਾਂ ਨੂੰ ਆਪਾਂ। ਜਿਹੜੀ ਵੀ ਕਿਸਮ ਤੁਹਾਨੂੰ ਇਹਨਾਂ ਦੇ ਵਿੱਚੋਂ ਠੀਕ ਲੱਗਦੀ ਹੈ, ਵਧੀਆ ਲੱਗਦੀ ਹੈ, ਜਾਂ ਆਪਣੇ ਤੁਹਾਡੇ ਕੋਲੇ ਹੈਗੀ ਹੈ, ਤੁਸੀਂ ਲਾਉਂਦੇ ਰਹੇ ਹੋ, ਜਾਂ ਤੁਹਾਡੇ ਹੋਰ ਕਿਸੇ ਰਿਸ਼ਤੇਦਾਰ ਕੋਲੇ, ਆਂਢੀ ਗੁਆਂਢੀ ਕੋਲੇ, ਕਿਸੇ ਕੋਲੇ ਵੀ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਕਿਸਮ ਮਿਲਦੀ ਹੈ, ਉਹਦੇ ਬਾਰੇ ਪਤਾ ਲੱਗਦਾ ਹੈ, ਤਾਂ ਉਹ ਕਿਸਮ ਦਾ ਤੁਸੀਂ ਬਿਜਾਈ ਉਹਦੀ ਕਰ ਸਕਦੇ ਹੋ, ਚੰਗਾ ਝਾੜ ਤੁਹਾਨੂੰ ਦਊਗੀ। ਤਾਂ ਵੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਦੋਸਤੋ, ਵੀਡੀਓ ਜੇਕਰ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਹੋਰ ਯਾਰ ਦੋਸਤਾਂ ਦੇ ਨਾਲ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਨਾਲ ਪਹੁੰਚ ਜਾਇਆ ਕਰੇ। ਸੋ ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਦੋਸਤੋ।